ਹਾਂਜੀ ਭਾਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ ਅੱਜ?
ਵਾਕਿਆ ਜੀ ਅਸੀਂ ਸਾਡਾ ਨਾਮ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੇਰੇ ਪੁੱਤਰ ਦਾ ਨਾਮ ਰਵਾ ਮਾਹੀ ਹੈ ਜੀ, ਮੇਰੀ ਵਾਈਫ ਦਾ ਨਾਮ ਹੈਗਾ ਹਰਦੀਪ ਹੈ ਜੀ।
ਤੁਹਾਡਾ ਨਾਮ ਕੀ ਹੈ? ਹੂੰ। ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸ਼ਾਮ ਚੁਰਾਸੀ ਜੰਡੀ ਕੋਲ ਮੇਰਾ ਪਿੰਡ ਹੈ ਜੀ।
ਇੱਧਰ ਕਿੱਧਰ ਤੁਸੀਂ?
ਇੱਧਰ ਮੈਂ ਆਪਣੇ ਢਾਈ ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ ਸਾਹਲੋਂ ਤੋਂ ਜੀ।
ਸਾਲੋਂ ਸਾਲੋਂ ਪਿੰਡ ਰਹਿ ਰਹੇ ਆ।
ਤੇ ਅਸੀਂ ਆਪਣੇ ਸਹੁਰੀ ਜੀ, ਬਲਵੀਰ ਆ ਜੀ ਮੇਰੇ, ਅਹ, ਬਲਵੀਰ ਆ ਮੇਰੇ ਸਹੁਰੇ ਦਾ ਨਾਮ ਜੀ, ਬਾਹਰ ਆ ਉਹ ਵੀ ਹੈ ਜੀ।
ਸਾਲੋਂ ਪਿੰਡ ਕਿਹਨਾਂ ਦੇ? ਫਾਦਰ ਫਾਦਰ ਦਾ। ਅੱਛਾ, ਬਾਹਰ ਹੀ ਹੈਗੇ ਆ।
ਹਾਂਜੀ ਹਾਂਜੀ।
ਕੀ ਹੋਇਆ ਵਾਕਿਆ ਤੁਹਾਡੇ ਨਾਲ ਅੱਜ?
ਵਾਕਿਆ ਵਾ ਅਸੀਂ ਜੀ ਸਵੇਰੇ ਆਪਾਂ ਜਿੱਦਾਂ ਉੱਠੇ ਆ ਤੇ ਸੂਸਾਂ ਮੱਥਾ ਟੇਕਣ ਚੱਲੇ ਸੀ ਜੀ ਆਪਾਂ।
ਅੱਛਾ ਜੀ।
ਸੂਸਾਂ ਮੱਥਾ ਟੇਕ ਕੇ ਤੇ ਅਸੀਂ ਆਪਣੀ, ਮੇਰੀ ਸਿਸਟਰ ਆ ਜਲੰਧਰ ਵਿਆਹੀ ਉਹ, ਸੂਸਾਂ ਚਾਮ ਚੁਰਾਸੀ ਜਾਣੀ ਕਿ ਉਹਨਾਂ ਨੂੰ ਪੈਂਦਾ ਲਾਗੇ, ਆਦਮਪੁਰ ਦੇ, ਅ, ਆਦਮਪੁਰ ਦੇ ਅੱਗੇ ਆ ਤੇ ਭੋਗਪੁਰ ਦੇ ਵਾਲੀ ਸਾਈਡ ਤੇ ਪੈ ਜਾਂਦਾ ਜਿੱਦਾਂ।
ਇਹ ਕਿੱਥੇ ਪੈ ਜਾਂਦਾ ਸੂਸਾ? ਅੱਛਾ ਜੀ। ਹੂੰ। ਅੱਛਾ ਜੀ।
ਤੇ ਅਸੀਂ ਉੱਧਰ ਲਈਆਂ ਵੈਸੇ ਅਸੀਂ, ਮੈਂ ਇੱਥੋਂ ਰਹਿ ਰਿਹਾ ਥੋੜ੍ਹਾ ਜਿਹਾ ਢਾਈ ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ। ਅਸੀਂ ਉੱਥੇ ਮੱਥਾ ਟੇਕਣ ਜਾਣਾ ਸੀ, ਅੱਜ ਬਰਸੀ ਸੀ ਮਹਾਰਾਜ ਉਹਨਾਂ ਦੀ।
ਅੱਛਾ, ਮੋਟਰਸਾਈਕਲ 'ਤੇ ਸੀਗੇ ਤੁਸੀਂ?
ਹਾਂਜੀ ਹਾਂਜੀ, ਮੋਟਰਸਾਈਕਲ ਤੇ ਜਾ ਰਹੇ ਸੀਗੇ ਜੀ।
ਹਾਂ।
ਤੇ ਉੱਥੇ ਮੇਰੀ ਕੱਲ੍ਹ ਪ੍ਰਾਪਰਟੀ ਸੀਗੀ, ਉਹ ਮੇਰੇ ਨਾਂ ਤੇ ਮੇਰੇ ਘਰਦਿਆਂ ਨੇ ਕੀਤੀ ਸੀ, ਉਹ ਮੈਂ ਸੇਲ ਤੇ ਲਈ ਸੀ, ਉਹਦਾ ਕੱਲ੍ਹ ਮੈਂ ਬਿਆਨਾ ਲੈ ਕੇ ਆਇਆ ਸੀ ਜੰਡੀ ਤੋਂ ਜੀ।
ਕਿੱਥੋਂ?
ਹਾਂਜੀ ਹਾਂਜੀ ਹਾਂਜੀ।
ਜੰਡੀ ਤੋਂ ਹੀ ਲੈ ਕੇ ਆਏ।
ਮੇਰੇ ਤੋਂ ਲੱਖ ਰੁਪਈਆ ਕੈਸ਼ ਸੀਗਾ, ਉਹ ਸਿਰਫ ਸਾਨੂੰ ਹੀ ਪਤਾ ਸੀ, ਮੇਰੀ ਵਾਈਫ ਨੂੰ ਤੇ ਮੈਨੂੰ ਹੀ ਪਤਾ ਸੀ, ਔਰ ਕਿਸੇ ਨੂੰ ਨਹੀਂ ਪਤਾ ਸੀ ਜੀ। ਉਹ ਸਾਡੇ ਕੋਲ ਸੀ, ਅਸੀਂ ਕਿ ਆਪਣੀ ਗੁੜੀਆਂ ਨੂੰ ਨਾਲੇ ਅਸੀਂ ਮਿਲ ਆਵਾਂਗੇ ਤੇ ਨਾਲੇ ਅਸੀਂ ਥੋੜ੍ਹਾ ਬਹੁਤ ਉਹਨਾਂ ਨੂੰ ਖਰਚਾ ਦੇ ਆਵਾਂਗੇ।
ਅੱਛਾ।
ਤੇ ਇਸ ਬੇਸ ਤੇ ਅਸੀਂ ਘਰੋਂ ਤੁਰੇ ਸੀ ਤੇ ਇੱਥੋਂ ਬੰਗਿਆਂ ਤੋਂ ਅਸੀਂ ਜਿੱਦਾਂ ਗਏ, ਸਾਨੂੰ ਪਤਾ ਨਹੀਂ ਵੀ ਸਾਡੇ ਮਗਰ ਦੋ ਅਣਜਾਣ ਬੰਦੇ ਲੱਗੇ, ਉਹ ਬੁਲਟ ਮੋਟਰਸਾਈਕਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ ਤੁਸੀਂ
ਇਹ ਗਿਆਰਾਂ ਚੌਂਤੀ ਦੇ ਸਾਡੇ ਨਾਲ ਹੋਇਆ ਜੀ, ਗਿਆਰਾਂ ਵੱਜ ਕੇ ਚੌਂਤੀ ਕੁ ਮਿੰਟ ਸੀਗੇ ਉਸ ਟਾਈਮ ਉੱਥੇ ਜਿੱਥੇ ਸਾਡਾ ਵਾਰਦਾਤ ਹੋਇਆ।
ਬੰਗਿਆਂ ਤੋਂ ਤੁਸੀਂ ਜਦੋਂ ਗਏ ਆ?
ਇੰਨਾ ਕੁ ਟਾਈਮ ਇਹ ਜੰਡਿਆਲੇ ਹੋਈ ਆ ਜੀ, ਮਾਹੀ ਜਠੇਰਿਆਂ ਦੇ ਸਾਹਮਣੇ ਬਿਲਕੁਲ।
ਕਿੱਥੇ ਹੋਈ ਵਾਰਦਾਤ ਤੁਹਾਡੇ ਨਾਲ? ਖਾਲ ਜੰਡਿਆਲੇ ਮਾਹੀ ਜੀ ਦੇ ਸਾਹਮਣੇ।
ਤੇ ਉੱਥੇ ਖੋਹ ਕੇ ਲੱਗੇ। ਮੈਂ ਸਾਡਾ ਕਲਾਸਿਕ ਮੋਟਰਸਾਈਕਲ ਉਹਨਾਂ ਦੇ ਕੋਲ ਜੀ, ਤੇ ਦੋ ਜਣੇ ਆ, ਕੈਪਰੀਆਂ ਪਾਈਆਂ, ਚੱਪਲਾਂ ਦੇ ਵਿੱਚ ਹੈਗੇ ਆ ਜੀ, ਉਹ ਪਰਨੇ ਨਾਲ ਮੂੰਹ ਲਪੇਟੇ ਉਹਨਾਂ ਨੇ। ਅਸੀਂ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਕਢਾਈ ਆ, ਜਿੱਦਾਂ ਸਵੇਰ ਦਾ ਵਰਕ ਕਰ ਰਹੇ ਆ ਮੈਂ ਇਸ ਚੀਜ਼ ਦੇ ਉੱਤੇ ਵੀ ਚਲੋ ਉਹਨਾਂ ਦਾ ਸਾਨੂੰ ਫੇਸ ਨਜ਼ਰ ਆ ਜਾਵੇ, ਸਾਡੇ ਕਿੱਥੋਂ ਮਗਰ ਲੱਗੇ ਆ ਜੀ।
ਹੂੰ। ਆ ਫੇਰ ਨਜ਼ਰ ਨਹੀਂ ਆਇਆ।
ਫੇਸ ਨਹੀਂ ਸਾਨੂੰ ਨਜ਼ਰ ਆਇਆ, ਥੋੜ੍ਹਾ ਜਿਹਾ ਸਾਈਡ ਤੋਂ ਫੋਟੋਆਂ ਉਹਨਾਂ ਦੀਆਂ ਸਾਨੂੰ ਮਿਲੀਆਂ ਜੀ। ਤੇ ਮੈਂ ਉਹਨਾਂ ਦਾ ਮਗਰ ਪਿੱਛਾ ਕੀਤਾ ਵਾ, ਜਿੱਲੇ ਮੂਹਰੇ ਕਟਾਰੀਆਂ ਦੇ ਵਿੱਚ ਵੜੇ ਆ ਉਹ, ਉਹ ਫਿਰਨੀ ਦੇ ਵਿੱਚ ਤੱਕ ਮੈਨੂੰ ਨਜ਼ਰ ਆਇਆ। ਉਸ ਤੋਂ ਬਾਅਦ ਦੋ ਚਾਰ ਪਿੰਡਾਂ ਨੂੰ ਰਸਤੇ ਨਿਕਲਦੇ ਸੀ, ਉੱਥੋਂ ਮਿਸ ਹੋ ਗਏ ਮੇਰੇ ਤੋਂ।
ਉਹ ਇਹ ਪੁਲਿਸ ਨੂੰ ਦੱਸਤਾ ਤੁਸੀਂ?
ਅਸੀਂ ਆਨਲਾਈਨ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀ, ਉਹ ਇਨਕੁਆਇਰੀ ਕਰਨ ਆਏ ਸੀ, ਸਾਡੇ ਬਿਆਨ ਲੈ ਕੇ ਗਏ ਆ।
ਹੂੰ।
ਤੇ ਇਸ ਤੋਂ ਬਾਅਦ ਉਹ ਆਪਣੀ ਲੋਕੇਸ਼ਨ ਪਤਾ ਕਰਦੇ ਫਿਰਦੇ ਵੀ ਤੁਹਾਡਾ ਵਿੱਚ ਜਿਹੜਾ ਮੇਰਾ ਇੱਕ ਮੋਬਾਈਲ ਫੋਨ ਸੀਗਾ, ਲੱਖ ਰੁਪਈਆ ਸੀਗਾ, ਸ- ਮੇਰਾ ਇੰਟਰਨੈਸ਼ਨਲ ਕਾਰਡ ਉਹਦੇ ਵਿੱਚ ਬੈਂਕ ਦੇ, ਮੇਰਾ ਪੈਨ ਕਾਰਡ ਆ, ਮੇਰੀ ਵਾਈਫ ਦਾ ਆਧਾਰ ਕਾਰਡ ਆ, ਪੈਨ ਕਾਰਡ ਆ, ਸਾਡੇ ਜ਼ਰੂਰੀ ਡਾਕੂਮੈਂਟ ਸਾਰੇ ਉਹਦੇ ਵਿੱਚ ਸੀਗੇ ਜੀ।
ਹੂੰ।
ਤੇ ਉੱਤੇ ਇਸ ਕਰਕੇ ਉਹ ਮੈਂ ਇਦਾਂ ਕਰਕੇ ਸਾਡੇ ਨਾਲ ਅੱਜ ਹੋਇਆ।
ਬਾਹਰ ਕਿਹੜੇ ਕੰਟਰੀ ਇਹਨਾਂ ਦੀ?
ਮੈਂ ਹੁਣ ਤਾਂ ਮੈਂ ਇੱਥੇ ਹੀ ਆ ਜੀ ਕਾਫੀ ਟਾਈਮ ਤੋਂ, ਪਹਿਲਾਂ ਮੈਂ ਬਾਹਰ ਰਿਹਾ ਜ਼ਿਆਦਾ।
ਕਿਹੜੇ ਕੰਟਰੀ?
ਮੈਂ ਕੁਵੈਤ ਚ ਲਾਇਆ ਜੀ ਪੰਦਰਾਂ ਸਾਲ, ਫਿਰ ਮੈਂ ਦੁਬਈ ਵੀ ਟਰੈਵਲ ਕਰਕੇ ਆਇਆ, ਥਾਈਲੈਂਡ ਵੀ ਟਰੈਵਲ ਕਰਕੇ ਆਇਆ ਜੀ।
ਅੰਦਾਜ਼ਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਵਾਰਦਾਤ ਵਿੱਚ?
ਇਸ ਤੇ ਵਾਰਦਾਤ ਦੇ ਵਿੱਚ ਦੇਖੋ ਜੀ ਲੱਖ ਰੁਪਈਏ ਦਾ ਸਿੱਧਾ ਸਿੱਧਾ ਹੀ ਆ, ਬਾਕੀ ਸਾਡੇ ਡਾਕੂਮੈਂਟ ਆ ਤੇ ਫੋਨ ਅੱਜ ਦੀ ਰੇਟ ਦੇ ਵਿੱਚ ਵੀਹ ਪੱਚੀ ਹਜ਼ਾਰ ਦਾ ਫੋਨ ਆ ਜੀ।
ਮਸਾਂ ਸਵਾ ਲੱਖ ਰੁਪਏ ਦਾ ਮੋਟਾ ਮੋਟਾ ਜਿਹੜਾ ਆਪਣੇ।
ਹਾਂਜੀ, ਤਕਰੀਬਨ ਡਾਕੂਮੈਂਟਾਂ ਦਾ ਖਰਚਾ ਖੁਰਚਾ ਪਾ ਕੇ ਤੁਹਾਨੂੰ ਪਤਾ ਹੀ ਆ ਜੀ, ਘੁੰਮਣ ਫਿਰਨ ਦੁਬਾਰਾ ਕਰਨ ਦਾ ਵਿੱਚ ਤੀਹ ਉਹ ਇੱਕ ਇੱਕ ਲੱਖ ਤੀਹ ਚਾਲੀ ਹਜ਼ਾਰ ਰੁਪਈਆ ਰੱਖੋ ਜੀ, ਇੱਥੇ ਕੁ ਤੱਕ ਹੀ ਸਾਡਾ ਲਾਸ ਹੋਇਆ। ਬਾਕੀ ਸਾਡੇ ਡਾਕੂਮੈਂਟ ਜ਼ਰੂਰੀ ਸਾਡੇ ਫੋਨ ਦੇ ਵਿੱਚ ਸੀਗੇ ਜੀ, ਤੇ ਇਸ ਕਰਕੇ ਅਸੀਂ ਇਸ ਚੀਜ਼ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੀ ਥੋੜ੍ਹੀ ਕਾਰਵਾਈ ਕੀਤੀ ਜਾਵੇ, ਜਿਹੜੇ ਨੇ ਮੂੰਹ ਲਪੇਟ ਕੇ ਮੋਟਰਸਾਈਕਲ, ਜਿਹੜੇ ਖਾਸ ਤੌਰ ਤੇ ਬੁਲਟ ਵਾਲੇ ਆ ਜੀ, ਉਹਨਾਂ ਨੂੰ ਨੰਬਰ ਪਲੇਟ ਪਿੱਛੇ ਵੀ ਨਹੀਂ ਸੀ, ਅੱਗੇ ਉਹਨਾਂ ਉਹਨਾਂ ਨੇ ਨੰਬਰ ਪਲੇਟ ਤੋੜੀ ਹੋਈ ਸੀ ਜੀ।
ਨੰਬਰ ਪਲੇਟ ਸੀਗੀ ਮੋਟਰਸਾਈਕਲ ਤੇ?
ਮੈਂ ਪਿੱਛੇ ਵੱਲ ਘੁੰਮਿਆ ਪਰ ਉਹ ਮੇਰੇ ਹੱਥ ਨਹੀਂ ਆਏ। ਜਿੰਨੇ ਵੀ ਖਾਸ ਕਰਕੇ ਬੁਲਟ ਮੋਟਰਸਾਈਕਲ ਵਾਲੇ ਆ, ਉਹਨਾਂ ਦੇ ਖਾਸ ਕਰਕੇ ਪੇਪਰ ਚੈੱਕ ਕਰਨ, ਜਿਹੜੇ ਮੂੰਹ ਸਿਰ ਲਪੇਟੇ ਉਹਨਾਂ ਨੂੰ ਵੀ ਚੈੱਕ ਕਰਨ। ਤੇ ਅਸੀਂ ਵੀ ਮੋਟਰਸਾਈਕਲ ਰੱਖਿਆ, ਸਾਡੇ ਪੇਪਰ ਪੂਰੇ ਆ ਜੀ, ਅਸੀਂ ਕੰਮ ਕਰਨ ਵਾਲੇ ਬੰਦੇ ਆ, ਬਾਹਰੋਂ ਰਹਿ ਕੇ ਆਏ ਆ ਜੀ। ਇਹ ਥੋੜ੍ਹਾ ਕਿ ਹੁਣ ਤੁਸੀਂ ਪ੍ਰਸ਼ਾਸਨ ਸਾਰਿਆਂ ਦੇ ਡਾਕੂਮੈਂਟ ਜ਼ਰੂਰ ਚੈੱਕ ਕਰਨ ਜੀ, ਇਹੀ ਆ ਜੀ ਬੁਲਟ ਤੇ ਖਾਸ ਕਰਕੇ। ਤੇ ਜਿਹੜੇ ਹੁੱਲੜਬਾਜੀ ਕਰਨ ਵਾਲੇ ਸੀਗੇ ਜੀ, ਜਿਹੜੇ ਵੀ ਸਾਡਾ ਲਾਸ ਕਰਕੇ ਗਏ ਆ, ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਸਾਡੀ ਹੈਲਪ ਕੀਤੀ ਜਾਵੇ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।